ਹਾਂਜੀ, ਤੁਹਾਡਾ ਕੀ ਨਾਮ ਆ ਭਾਜੀ? ਕਿਹੜਾ ਹੈ?
ਮੇਰਾ ਜੀ ਚਰਨਜੀਤ ਸਿੰਘ ਆ ਜੀ।
ਵਿੱਕੀ ਤੁਹਾਡੇ ਕੀ ਲੱਗਦੇ ਨੇ?
ਬ੍ਰਦਰ ਆ ਜੀ ਬੜਾ ਜੀ।
ਇਹ ਕਿੰਨੀ ਉਮਰ ਸੀ ਉਹਨਾਂ ਦੀ ਤੇ
ਉਹਨਾਂ ਦੀ ਉਮਰ ਹੋਊਗੀ ਮੇਰੇ ਤਕਰੀਬਨ 40-45 ਸਾਲ ਹੈਗੀ ਸੀਗੀ ਜੀ।
ਕਿੰਨੇ ਭੈਣ ਭਾਈ ਹੋ ਤੁਸੀਂ?
7 ਸੀਗੇ ਜੀ।
ਕਿੰਨੀ ਦੇਰ ਤੋਂ ਵਿੱਕੀ ਇੱਥੋਂ ਵੱਖ ਰਹਿ ਰਿਹਾ ਤੁਹਾਡੇ ਤੋਂ? ਕੀ ਘਟਨਾ ਹੋਈ ਸੀ?
ਵੱਖ ਜੀ ਰਹਿ ਰਿਹਾ ਜੀ, ਉਹਨੂੰ ਹੋ ਗਈ 15-16 ਸਾਲ ਹੋ ਗਏ ਜੀ ਉਰੋਂ।
ਕੀ ਘਟਨਾ ਵਾਪਰੀ ਸੀ ਜਿਹੜੀ ਵੱਖ ਰਹਿਣ ਦੀ?
ਉਹ ਡੈਡੀ ਦੀ ਭੈਣ ਦੀ ਕੁੜੀ ਲੈ ਗਿਆ ਸੀਗਾ, ਇਸ ਕਰਕੇ ਡੈਡੀ ਨੇ ਬੇਦਖਲ ਕੀਤਾ ਸੀਗਾ ਜੀ ਉਹਨੂੰ।
ਉਹਦਾ ਕੋਈ ਲੈਣਾ ਦੇਣਾ ਨਹੀਂ ਆਪਣੇ ਨਾਲ?
ਕੋਈ ਲੈਣਾ ਦੇਣਾ ਨਹੀਂ, ਜੇ ਲੈਣਾ ਦੇਣਾ ਹੁੰਦਾ ਸਾਡੇ ਘਰ ਦੇ ਇਹ ਹਾਲਾਤ ਹੁੰਦੇ ਦੇਖੋ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨਾਂ ਦਾ ਇਨਕਾਊਂਟਰ ਕੀਤਾ ਗਿਆ?
ਅਸੀਂ ਖਬਰਾਂ ਆ ਰਹੀਆਂ ਸੀਗੀਆਂ ਜੀ, ਹਰ ਕੋਈ YouTube Facebook ਚਲਾ ਰਿਹਾ, ਉੱਤੇ ਦੇਖੀ ਨਿਊਜ਼ ਜੀ। ਸਾਨੂੰ ਤਾਂ ਪਛਾਣ 'ਚ ਵੀ ਨਹੀਂ ਆਇਆ ਸੀ ਵੀ ਸਾਡਾ ਹੀ ਬ੍ਰਦਰ ਹੈ।
ਆਖਰੀ ਟਾਈਮ ਕਦੋਂ ਮਿਲੇ ਸੀ ਤੁਸੀਂ ਉਹਨੂੰ?
ਆਖਰੀ ਟਾਈਮ ਮਿਲਿਆ ਹੀ ਨਹੀਂ ਸਰ।
ਹਾਂਜੀ ਹਾਂਜੀ, ਹਾਂ ਬਿਲਕੁਲ, ਮੇਰਾ ਗੁਆਂਢੀ ਆ ਜੀ, ਕੋਲ ਹੀ ਘਰ ਆ ਮੇਰਾ ਜੀ।
ਤੁਹਾਡਾ ਗਵਾਂਢੀ ਆ? ਤੇ ਕਿੰਨੀ ਦੇਰ ਹੋ ਗਈ ਉਹ ਇੱਥੋਂ ਗਏ ਨੂੰ?
ਇਹਨੂੰ ਜੀ ਇੱਥੇ ਲਗਭਗ ਹੋਇਆ ਜੀ 15-16 ਸਾਲ ਗਏ ਨੂੰ। ਮੁੜ ਕੇ ਮੈਂ ਤਾਂ ਇਹਦੀ ਸ਼ਕਲ ਵੀ ਨਹੀਂ ਦੇਖੀ, ਆਇਆ ਹੀ ਨਹੀਂ ਇੱਧਰ ਕਿਤੇ ਇਹ।
ਕੀ ਬੇਦਖਲ ਕੀਤਾ ਹੋਇਆ ਘਰ ਆ?
ਇਹਨਾਂ ਨੇ ਬੇਦਖਲ ਕਰਤਾ ਜੀ। ਜਦ ਇਹ ਆਪਣੀ ਭੂਆ ਦੀ ਕੁੜੀ ਨੂੰ ਕੱਢ ਕੇ ਲੈ ਗਿਆ ਨਾ, ਇਹਨਾਂ ਨੇ ਹੱਦ ਮੰਨੀ ਵੀ ਸਾਡੀ ਭੂਆ ਦੀ ਕੁੜੀ ਘਰ 'ਚ ਕਿੱਥੇ ਰੌਲਾ ਵੀ ਪੈਂਦਾ ਵੀ ਮਾੜਾ ਕੰਮ ਹੋਇਆ, ਪਰ ਉਹ ਬੰਦੇ ਬੇਸ਼ਰਮ ਸੀ ਬੰਦਾ ਜਿਹੜਾ ਭੂਆ ਦੀ ਕੁੜੀ ਕੱਢ ਕੇ ਲੈ ਗਿਆ।
ਇਸ ਤੋਂ ਬਾਅਦ ਪਤਾ ਲੱਗਿਆ ਉਹ ਕਿੱਥੇ ਰਹਿੰਦਾ ਸੀ?
ਨਹੀਂ, ਕੋਈ ਪਤਾ ਨਹੀਂ ਕਿੱਥੇ ਰਹਿੰਦਾ।
ਕੋਈ ਕੰਮ ਕਰਦਾ?
ਕੋਈ ਕੰਮ ਕਰਦੇ ਨਹੀਂ ਦੇਖਿਆ, ਨਾ ਉਹਦਾ ਪਤਾ ਲੱਗਿਆ, ਨਾ ਉਹਦੀ ਕਦੇ ਸ਼ਕਲ ਹੀ ਦੇਖੀ ਆ। 15-16 ਸਾਲ ਦੇ ਬਾਅਦ ਹੋ ਗਿਆ।